ਪਟਿਆਲਾ ਜ਼ਿਲ੍ਹੇ ਦੇ ਵਿੱਚ ਇੱਕ ਥਾਣੇ ਦੇ ਇੰਸਪੈਕਟਰ ਤੇ ਏਐਸਆਈ ਨੂੰ ਸਸਪੈਂਡ ਕਰ ਦਿੱਤਾ ਗਿਆ। ਇਹ ਸਸਪੈਂਡ ਕਿਉਂ ਕੀਤਾ ਗਿਆ? ਉਹਨਾਂ ਨੇ ਕੋਈ ਡਿਊਟੀ ਦੇ ਵਿੱਚ ਅਣਗਹਿਲੀ ਕਰਕੇ ਨਹੀਂ, ਬਲਕਿ ਬਹੁਤ ਵੱਡਾ ਗੁਨਾਹ ਕੀਤਾ, ਉਹਨਾਂ ਉੱਤੇ ਦੋਸ਼ ਲੱਗੇ ਨੇ। ਔਰ ਇਸ ਮਾਮਲੇ ਨੂੰ ਲੈ ਕੇ ਜਦੋਂ ਪੁਲਿਸ ਨੇ, ਪਟਿਆਲਾ ਪੁਲਿਸ ਨੇ ਸੁਣਵਾਈ ਨਹੀਂ ਕੀਤੀ ਤਾਂ ਉਹਨਾਂ ਨੂੰ ਜਾਣਾ ਪੈ ਗਿਆ ਪੰਜਾਬ ਤੇ ਹਰਿਆਣਾ High Court. ਪੰਜਾਬ ਤੇ ਹਰਿਆਣਾ High Court ਦੇ ਵਿੱਚ ਪੀੜਤਾ ਦੇ ਵੱਲੋਂ ਜਿਹੜੀ ਹੈ ਪਟੀਸ਼ਨ ਪਾਈ ਜਾਂਦੀ ਹੈ। High Court ਦੇ ਦਖਲ ਤੋਂ ਬਾਅਦ ਇੰਸਪੈਕਟਰ ਤੇ ਏਐਸਆਈ ਨੂੰ ਇਸ ਕੇਸ ਵਿੱਚ ਸਸਪੈਂਡ ਕਰ ਦਿੱਤਾ ਗਿਆ। ਹੁਣ ਦੱਸਦੇ ਹਾਂ ਕਿ ਉਹਨਾਂ ਉੱਤੇ ਦੋਸ਼ ਕੀ ਲੱਗੇ ਨੇ, ਗੁਨਾਹ ਕੀ ਕੀਤਾ ਇੰਸਪੈਕਟਰ, ਏਐਸਆਈ ਤੇ ਜਾਂ ਫਿਰ ਹੋਰ ਕਿਹੜੇ-ਕਿਹੜੇ ਲੋਕ ਸੀ ਉਹਨਾਂ ਦੇ ਨਾਲ ਸ਼ਾਮਲ। ਉਹਨਾਂ ਨੇ ਥਰਡ ਡਿਗਰੀ ਟਾਰਚਰ ਤੱਕ ਕੀਤਾ ਨੌਜਵਾਨ ਦਾ, ਕਰੰਟ ਲਗਾਇਆ ਗਿਆ। ਇਹ ਕੌਣ ਕਹਿ ਰਿਹਾ? ਪੀੜਤ ਕਹਿ ਰਹੇ ਨੇ। ਜਦੋਂ ਪੁਲਿਸ ਦੇ ਕੋਲ ਪਹੁੰਚ ਕੀਤੀ ਗਈ, ਉੱਚ ਅਧਿਕਾਰੀਆਂ ਦੇ ਕੋਲ ਵੀ, ਕਿ ਸਾਡੇ ਨਾਲ ਤੇ ਮਾੜੀ ਹੋ ਰਹੀ ਹੈ, ਥਰਡ ਡਿਗਰੀ ਟਾਰਚਰ ਤੱਕ ਕੀਤਾ ਗਿਆ, ਕਰੰਟ ਲਗਾਇਆ ਗਿਆ। ਇਸ ਤਰ੍ਹਾਂ ਦੀਆਂ ਹਾਲਾਂਕਿ ਪੰਜਾਬ ਵਿੱਚ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਹੋ ਚੁੱਕੀਆਂ ਨੇ। ਪੁਲਿਸ ਕਸਟਡੀ ਦੇ ਵਿੱਚ ਪੁਲਿਸ ਅਫਸਰ ਸੱਤਾ ਦੇ ਨਸ਼ੇ ਦੇ ਵਿੱਚ ਅੰਨ੍ਹੇ ਹੋ ਜਾਂਦੇ ਨੇ, ਇਹ ਨਹੀਂ ਦੇਖਦੇ ਕਿ ਅੱਗੇ ਜਿਹੜਾ ਮੁਲਜ਼ਮ ਤੁਸੀਂ ਕਿਸੇ ਵੀ ਕੇਸ ਦੇ ਵਿੱਚ ਕਾਬੂ ਕੀਤਾ, ਜਿਸ ਨੇ ਜਿਹੜਾ ਵੀ ਗੁਨਾਹ ਕੀਤਾ, ਉਸ ਗੁਨਾਹ ਦੇ ਮੁਤਾਬਕ ਉਸ ਤੋਂ ਪੁੱਛਗਿੱਛ ਵੀ ਹੋਣੀ ਚਾਹੀਦੀ ਹੈ, ਉਸ ਦੇ ਉੱਤੇ ਐਫ ਆਈ ਆਰ ਵੀ ਦਰਜ ਹੋਣੀ ਚਾਹੀਦੀ ਹੈ ਔਰ ਉਸ ਤੋਂ ਬਾਅਦ ਉਸ ਨੂੰ ਬਣਦੀ ਅਦਾਲਤੀ ਪ੍ਰਕਿਰਿਆ ਦੇ ਤਹਿਤ ਸਜ਼ਾ ਵੀ ਹੋਣੀ ਚਾਹੀਦੀ ਹੈ। ਇਸ ਤੋਂ ਕੋਈ ਨਹੀਂ ਰੋਕਦਾ ਪੁਲਿਸ ਨੂੰ। ਪਰ ਜਦੋਂ ਪੁਲਿਸ ਆਪਣੇ ਹੱਥ ਵਿੱਚ ਕਾਨੂੰਨ ਲੈ ਲੈਂਦੀ ਹੈ, ਖਾਸ ਕਰਕੇ ਸੀ ਆਈ ਏ ਥਾਣਿਆਂ ਦੇ ਵਿੱਚ, ਕੰਪਲੈਕਸ ਦੇ ਵਿੱਚ ਜਦੋਂ ਮੁਲਜ਼ਮਾਂ ਦੇ ਨਾਲ ਜਾਂ ਨੌਜਵਾਨਾਂ ਦੇ ਨਾਲ ਤਸ਼ੱਦਦ ਹੁੰਦਾ ਹੈ, ਕਈ ਵਾਰੀ ਤਾਂ ਕਈ ਕੇਸਾਂ ਵਿੱਚ ਨੌਜਵਾਨ ਬੇਕਸੂਰ ਵੀ ਪਾਏ ਜਾਂਦੇ ਨੇ, ਧੱਕੇ ਦੇ ਨਾਲ ਮਨਵਾਉਣ ਦੇ ਲਈ ਤਸ਼ੱਦਦ ਹੁੰਦੇ ਨੇ। ਹੁਣ ਇਸ ਕੇਸ ਦੀ ਪੂਰੀ ਜਾਣਕਾਰੀ ਕੀ ਹੈ? ਦਰਅਸਲ ਇਹ ਛੱਬੀ ਜੂਨ ਦੀ ਗੱਲ ਹੈ। ਛੱਬੀ ਜੂਨ ਨੂੰ ਲੈ ਕੇ ਇਹ ਸਾਰਾ ਕੁਝ ਹੋਇਆ ਸੀ। ਉਸ ਤੋਂ ਬਾਅਦ High Court ਦਾ ਰੁਖ ਕੀਤਾ ਜਾਂਦਾ ਹੈ ਪੀੜਤ ਧਿਰ ਦੇ ਵੱਲੋਂ ਔਰ ਉਹਨਾਂ ਨੂੰ ਫਿਰ High Court ਤੋਂ ਥੋੜੀ ਬਹੁਤੀ ਰਾਹਤ ਮਿਲਦੀ ਹੈ, ਜਿਸ ਦੇ ਵਿੱਚ ਇੰਸਪੈਕਟਰ ਤੇ ਏਐਸਆਈ ਨੂੰ ਹੁਣ ਸਸਪੈਂਡ ਵੀ ਕਰ ਦਿੱਤਾ ਗਿਆ ਪਟਿਆਲਾ ਪੁਲਿਸ ਦੇ ਵੱਲੋਂ। ਪਟਿਆਲੇ ਦੇ ਵਿੱਚ ਛੱਬੀ ਜੂਨ ਨੂੰ ਦੋ ਨੌਜਵਾਨਾਂ ਦੇ ਨਾਲ ਮਾਰਕੁੱਟ ਹੁੰਦੀ ਹੈ, ਉਹਨਾਂ ਨਾਲ ਥਰਡ ਡਿਗਰੀ ਟਾਰਚਰ ਕੀਤਾ ਜਾਂਦਾ ਹੈ ਔਰ ਉਹਨਾਂ ਉੱਤੇ ਇਹ ਵੀ ਦੋਸ਼ ਹੈ। ਪੰਜਾਬ ਤੇ ਹਰਿਆਣਾ High Court ਦੇ ਵਿੱਚ ਜਿਹੜੀ ਪਟੀਸ਼ਨ ਪੈਂਦੀ ਹੈ ਕਿ ਇੰਸਪੈਕਟਰ ਯਸ਼ਪਾਲ ਸ਼ਰਮਾ ਤੇ ਏਐਸਆਈ ਬਲਵੀਰ ਸਿੰਘ ਨੂੰ ਸਸਪੈਂਡ ਕਰਕੇ ਥਾਣੇ ਦੇ ਵਿੱਚ ਉਹਨਾਂ ਦੇ ਖਿਲਾਫ ਕੇਸ ਫਿਰ ਦਰਜ ਕੀਤਾ ਗਿਆ। ਘੱਗਾ ਥਾਣਾ ਜਿਹੜਾ ਪੈਂਦਾ ਪਟਿਆਲੇ ਜ਼ਿਲ੍ਹੇ ਦੇ ਵਿੱਚ, ਉੱਥੇ ਕੇਸ ਦਰਜ ਹੋਇਆ। ਛੱਬੀ ਜੂਨ ਦੀ ਇਹ ਘਟਨਾ ਦੱਸੀ ਜਾਂਦੀ ਹੈ ਔਰ ਮੁਲਜ਼ਮਾਂ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਛਾਪੇਮਾਰੀ ਕਰ ਰਹੀ ਹੈ, ਇਹ ਵੀ ਕਿਹਾ ਜਾ ਰਿਹਾ ਹੈ। ਔਰ ਘੱਗੇ ਦੇ ਵਿੱਚ ਵਾਰਡ ਨੰਬਰ ਛੇ ਨਿਵਾਸੀ ਵਰਿੰਦਰ ਕੌਰ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਛੱਬੀ ਜੂਨ ਨੂੰ ਉਸ ਦੇ ਨਾਲ ਹਰਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ ਨੇ ਮਾਰਕੁੱਟ ਕੀਤੀ ਸੀ। ਪੁਲਿਸ ਨੇ ਦਸ ਜੁਲਾਈ ਨੂੰ ਦੋਨਾਂ ਨੂੰ ਦੇ ਖਿਲਾਫ ਐਫ ਆਈ ਆਰ ਨੰਬਰ ਸਤਾਹਠ ਦਰਜ ਕੀਤੀ, ਮੁਕੱਦਮਾ ਨੰਬਰ ਸਤਾਹਠ ਦਰਜ ਕੀਤਾ।
ਔਰ ਇਸ ਮਸਲੇ ਦੇ ਵਿੱਚ ਵਰਿੰਦਰ ਕੌਰ ਨੇ ਦੋਸ਼ ਲਗਾਇਆ ਸੀ ਕਿ ਉਸ ਦੀ ਜ਼ਮੀਨ ਵਾਹੁਣ ਦੇ ਲਈ ਉਕਤ ਦੋਵਾਂ ਨੌਜਵਾਨਾਂ ਨੇ ਉਸ ਨੂੰ ਰੋਕਿਆ ਔਰ ਮਾਰਕੁੱਟ ਕੀਤੀ। ਪਹਿਲਾਂ ਨੌਜਵਾਨਾਂ ਤੇ ਮਾਰਕੁੱਟ ਕਰਨ ਦਾ ਦੋਸ਼ ਲੱਗਦਾ ਹੈ, ਫਿਰ ਕੇਸ ਦਰਜ ਹੋਣ ਤੋਂ ਬਾਅਦ ਪੁਲਿਸ ਨੇ ਹਰਪ੍ਰੀਤ ਸਿੰਘ ਨੂੰ ਫੜ ਲਿਆ ਸੀ। ਹਰਪ੍ਰੀਤ ਸਿੰਘ ਨੇ ਪੁਲਿਸ ਦੇ ਉੱਤੇ ਦੋਸ਼ ਲਗਾਇਆ ਸੀ ਕਿ ਉਸ ਨੂੰ ਥਾਣੇ ਦੇ ਵਿੱਚ ਥਰਡ ਡਿਗਰੀ ਦਿੱਤੀ ਗਈ ਔਰ ਕਰੰਟ ਲਗਾਇਆ ਗਿਆ। ਇੰਸਪੈਕਟਰ ਯਸ਼ਪਾਲ ਸ਼ਰਮਾ ਅਕਸਰ ਹੀ ਵਿਵਾਦਾਂ ਦੇ ਵਿੱਚ ਰਹਿੰਦੇ ਨੇ, ਵਿਵਾਦਾਂ ਦਾ ਦੂਜਾ ਨਾਮ ਮੰਨੇ ਜਾਂਦੇ ਨੇ ਪਟਿਆਲੇ ਦੇ ਵਿੱਚ। ਹਰਪ੍ਰੀਤ ਸਿੰਘ ਦੇ ਮੈਡੀਕਲ ਕਰਵਾਉਣ ਦੇ ਦੌਰਾਨ ਮਾਰਕੁੱਟ ਦੀ ਜਿਹੜੀ ਰਿਪੋਰਟ ਬਣੀ ਸੀ, ਜਿਸ ਦੇ ਬਾਅਦ High Court ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ। High Court ਦੇ ਨਿਰਦੇਸ਼ਾਂ ਤੋਂ ਬਾਅਦ ਹੀ ਤਤਕਾਲੀ ਏਐਸਆਈ ਯਸ਼ਪਾਲ ਸ਼ਰਮਾ ਤੇ ਏਐਸਆਈ ਬਲਵੀਰ ਸਿੰਘ ਦੇ ਖਿਲਾਫ ਕੇਸ ਦਰਜ ਕਰਕੇ ਨਿਰਦੇਸ਼ ਦਿੱਤੇ ਗਏ ਨੇ। ਇਸ ਤੋਂ ਬਾਅਦ ਐਸਐਸਪੀ ਨੇ ਦੋਨਾਂ ਦੇ ਖਿਲਾਫ ਇਹ ਕਾਨੂੰਨੀ ਤੇ ਵਿਭਾਗੀ ਕਾਰਵਾਈ ਕਰ ਦਿੱਤੀ ਹੈ। ਇਸ ਦੀ ਜਾਣਕਾਰੀ ਮਿਲਦੀ ਹੈ। ਪਹਿਲਾਂ ਇੱਕ ਔਰਤ ਦੇ ਵੱਲੋਂ ਦੋਸ਼ ਲਗਾਇਆ ਕਿ ਹਰਪ੍ਰੀਤ ਸਿੰਘ ਨੇ ਤੇ ਇੱਕ ਹੋਰ ਨੌਜਵਾਨ ਨੇ ਕੁੱਟਮਾਰ ਕੀਤੀ ਹੈ, ਖੇਤ ਦਾ ਕੋਈ ਰੌਲਾ ਸੀ, ਮਸਲਾ ਸੀ। ਉਸ ਤੋਂ ਬਾਅਦ ਪੁਲਿਸ ਨੇ ਜਦੋਂ ਉਹਨਾਂ ਨੂੰ ਚੁੱਕ ਲਿਆ ਤੇ ਫਿਰ ਉਹਨਾਂ ਦੇ ਨਾਲ ਜਿਹੜਾ ਇੱਕ ਨੌਜਵਾਨ ਦੇ ਨਾਲ ਜਿਹੜਾ ਅਰੈਸਟ ਹੁੰਦਾ ਹੈ, ਉਸ ਦੇ ਨਾਲ ਥਰਡ ਡਿਗਰੀ ਟਾਰਚਰ ਕੀਤਾ ਗਿਆ, ਜਿਸ ਤੋਂ ਬਾਅਦ ਪੀੜਤ ਧਿਰ ਦੇ ਵੱਲੋਂ ਪਟੀਸ਼ਨ ਪਾਈ ਜਾਂਦੀ ਹੈ। ਇਹ ਹੁਣ ਦੋਸ਼ ਲੱਗੇ ਨੇ, ਜਿਸ ਤੋਂ ਬਾਅਦ ਮਾਮਲਾ ਵਾਧਾ ਦੇਖ ਕੇ, ਕਿਉਂਕਿ ਜ਼ਿਲ੍ਹਾ ਪਟਿਆਲਾ ਦੇ ਵਿੱਚ ਪਹਿਲਾਂ ਹੀ ਕਰਨਲ ਬਾਠ ਮਾਮਲੇ ਦੇ ਕਰਕੇ ਪੁਲਿਸ ਵਿਵਾਦਾਂ ਦੇ ਵਿੱਚ ਰਹੀ ਹੈ। ਵੱਡੇ ਵੱਡੇ ਅਧਿਕਾਰੀ ਆ ਜਿਹੜੇ ਉਹਨਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਨਾ High Court ਤੋਂ ਰਾਹਤ ਮਿਲੀ ਹੈ ਤੇ ਨਾ ਸੁਪਰੀਮ ਕੋਰਟ ਤੋਂ ਰਾਹਤ ਮਿਲੀ ਹੈ। ਤਾਂ ਹੁਣ ਇੱਕ ਕੁੱਟਮਾਰ ਦੇ ਮਾਮਲੇ ਤੋਂ ਬਾਅਦ ਜਦੋਂ ਐਫ ਆਈ ਆਰ ਦਰਜ ਹੁੰਦੀ ਹੈ ਤਾਂ ਇੱਕ ਨੌਜਵਾਨ ਦੀ ਅਰੈਸਟ ਤੋਂ ਬਾਅਦ ਉਸ ਵੱਲੋਂ ਦੋਸ਼ ਲਾਇਆ ਗਿਆ ਕਿ ਉਸ ਨਾਲ ਥਰਡ ਡਿਗਰੀ ਟਾਰਚਰ ਹੁੰਦਾ, ਕਰੰਟ ਤੱਕ ਲਗਾਇਆ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ High Court ਦੇ ਸਖਤ ਨਿਰਦੇਸ਼ਾਂ ਤੋਂ ਬਾਅਦ ਸੰਬੰਧਿਤ ਇੰਸਪੈਕਟਰ ਤੇ ਏਐਸਆਈ ਨੂੰ ਜਿਹੜਾ ਹੈ ਉਹ ਸਸਪੈਂਡ ਕਰ ਦਿੱਤਾ ਗਿਆ। ਇਸ ਮਾਮਲੇ ਦੇ ਨਾਲ ਸੰਬੰਧਿਤ ਜੋ ਵੀ ਨਵੀਂ ਜਾਣਕਾਰੀ ਸਾਹਮਣੇ ਆਵੇਗੀ, ਕੋਸ਼ਿਸ਼ ਕਰਾਂਗੇ ਉਹ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਪੁਲਿਸ ਅਧਿਕਾਰੀਆਂ ਦੀਆਂ, ਮੁਲਾਜ਼ਮਾਂ ਦੀਆਂ ਅਜਿਹੀਆਂ ਵੱਡੀਆਂ ਕਰਤੂਤਾਂ ਨੇ ਜਿਹੜੀਆਂ ਉਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਕਿਸੇ ਨਾ ਕਿਸੇ ਪੰਜਾਬ ਦੇ ਕੋਨੇ ਵਿੱਚ ਪੁਲਿਸ ਦੇ ਖਿਲਾਫ ਕੋਈ ਨਾ ਕੋਈ ਧਿਰ ਅਦਾਲਤਾਂ ਦਾ ਰੁਖ ਕਰ ਰਹੀ ਹੈ। ਤਾਂ ਇਸੇ ਕਰਕੇ ਕਿਹਾ ਜਾ ਰਿਹਾ ਕਿ ਘੱਟੋ ਘੱਟ ਪੁਲਿਸ ਅਧਿਕਾਰੀਆਂ ਨੂੰ, ਮੁਲਾਜ਼ਮਾਂ ਨੂੰ ਵੀਹ ਪੱਚੀ ਸਾਲ ਪਹਿਲਾਂ, ਤੀਹ ਸਾਲ ਪਹਿਲਾਂ, ਪੈਂਤੀ ਸਾਲ ਪਹਿਲਾਂ ਜਿਵੇਂ ਬੇਕਸੂਰ ਨੌਜਵਾਨਾਂ ਦੇ ਨਾਲ ਤਸ਼ੱਦਦ ਕੀਤਾ ਜਾਂਦਾ ਸੀ ਤੇ ਫਿਰ ਸੀਬੀਆਈ ਵਿੱਚ ਕੇਸ ਗਏ, ਜਾਂਚ ਪੜਤਾਲ ਹੋਈ, ਜਾਂਚ ਪੜਤਾਲ ਹੋਣ ਤੋਂ ਬਾਅਦ ਹੁਣ ਤੱਕ ਸਜ਼ਾਵਾਂ ਹੋ ਰਹੀਆਂ ਨੇ ਉਹਨਾਂ ਅਧਿਕਾਰੀਆਂ ਨੂੰ, ਚਾਹੇ ਉਹ ਕਿਸੇ ਵੀ ਰੈਂਕ ਦੇ ਉੱਤੇ ਸਨ। ਤਾਂ ਇਸੇ ਕਰਕੇ ਪੁਰਾਣੇ ਤੋਂ, ਬੀਤੇ ਤੋਂ, ਹਿਸਟਰੀ ਤੋਂ, ਇਤਿਹਾਸ ਤੋਂ ਸਬਕ ਲੈਣਾ ਚਾਹੀਦਾ ਮੌਜੂਦਾ ਸਮੇਂ ਦੇ ਵਿੱਚ ਪੁਲਿਸ ਵਾਲਿਆਂ ਨੂੰ ਕਿ ਕਿਸੇ ਦੇ ਨਾਲ ਵੀ ਜ਼ਿਆਦਤੀ ਵਧੀਕੀ ਨਾ ਕੀਤੀ ਜਾਵੇ। ਦੇਖਦੇ ਹਾਂ ਕਿ ਇਸ ਕੇਸ ਨਾਲ ਜੁੜੀਆਂ ਹੋਰ ਤੰਦਾਂ ਕੀ ਕੀ ਸਾਹਮਣੇ ਆਉਂਦੀਆਂ ਨੇ। ਫਿਲਹਾਲ ਜੇਕਰ ਇਹ ਵੀ ਪੀੜਤ ਧਿਰ High Court ਨਾ ਜਾਂਦੀ ਤਾਂ ਸ਼ਾਇਦ ਹੀ ਪਟਿਆਲਾ ਪੁਲਿਸ ਪ੍ਰਸ਼ਾਸਨ ਇਹਨਾਂ ਦੀ ਵੀ ਸੁਣਦਾ। ਬੇਸ਼ੱਕ ਜਿਹੜੇ ਨੌਜਵਾਨ ਨਾਲ ਹੁਣ ਥਰਡ ਡਿਗਰੀ ਟਾਰਚਰ ਹੋਇਆ, ਜਿਸ ਨੇ ਦੋਸ਼ ਲਾਏ, High Court ਵਿੱਚ ਜਾਂਦਾ ਮੈਡੀਕਲ ਰਿਪੋਰਟ ਆਉਣ ਤੋਂ ਬਾਅਦ, ਜੇਕਰ ਉਸਨੇ ਕੋਈ ਗੁਨਾਹ ਕੀਤਾ ਸੀ, ਕੁੱਟਮਾਰ ਵੀ ਕੀਤੀ ਸੀ ਜਾਂ ਕੋਈ ਹੋਰ ਗੁਨਾਹ ਕੀਤਾ ਸੀ, ਤਾਂ ਉਸ ਨੂੰ ਕਾਨੂੰਨ ਦੇ ਮੁਤਾਬਕ ਸਜ਼ਾ ਹੋਣੀ ਚਾਹੀਦੀ ਹੈ, ਮਿਲਣੀ ਚਾਹੀਦੀ ਹੈ। ਉਸ ਦੇ ਦੋਸ਼ ਜੇਕਰ ਤੈਅ ਹੁੰਦੇ ਨੇ।
ਪਰ ਉਸ ਨੂੰ ਥਾਣੇ ਚੁੱਕ ਕੇ ਟੌਰਚਰ ਕਰਨਾ, ਇਹ ਕਾਨੂੰਨ ਕਿੱਥੇ ਆਗਿਆ ਦਿੰਦਾ ਹੈ? ਇਸ ਦੇ ਬਾਰੇ ਹੁਣ ਥਾਣਾ ਘੱਗੇ ਦੇ ਵਿੱਚ ਪਤਾ ਲੱਗਿਆ ਕਿ ਉਹਨਾਂ ਹੀ ਪੁਲਿਸ ਅਧਿਕਾਰੀਆਂ ਦੇ ਖਿਲਾਫ ਵੀ ਮਾਮਲਾ ਦਰਜ ਕੀਤਾ ਗਿਆ ਔਰ ਉਹਨਾਂ ਨੂੰ ਸਸਪੈਂਡ ਵੀ ਕੀਤਾ ਗਿਆ। ਦੇਖਦੇ ਹਾਂ ਕਿ ਅਗਲੇਰੀ ਇਸ ਕਾਰਵਾਈ ਦੇ ਵਿੱਚ, ਪੜਤਾਲ ਦੇ ਵਿੱਚ, ਪੜਤਾਲੀਆ ਰਿਪੋਰਟ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ। ਆਮ ਤੌਰ ਦੇ ਉੱਤੇ ਜਿੱਥੇ ਕੋਈ ਮਾਤੜ ਲੋਕ ਹੁੰਦੇ ਨੇ, ਜਿਨ੍ਹਾਂ ਨਾਲ ਜ਼ਿਆਦਤੀ ਹੁੰਦੀ ਹੈ, ਬਹੁਤੇ ਕੇਸ ਅੱਗੇ ਨਹੀਂ ਵੱਧ ਪਾਉਂਦੇ। ਪੁਲਿਸ ਪ੍ਰਸ਼ਾਸਨ ਦੀ ਵੀ ਕੋਸ਼ਿਸ਼ ਹੁੰਦੀ ਹੈ ਜੇਕਰ ਸਾਡੇ ਅਧਿਕਾਰੀਆਂ ਦੇ ਖਿਲਾਫ, ਮੁਲਾਜ਼ਮਾਂ ਦੇ ਖਿਲਾਫ ਕੋਈ ਜ਼ਿਆਦਤੀ ਜਾਂ ਵਧੀਕੀ ਦੀ ਕੋਈ ਖਬਰ ਆਈ ਹੈ ਤਾਂ ਉਸ ਨੂੰ ਦਬਾ ਲਿਆ ਜਾਵੇ, ਠੰਡੇ ਬਸਤੇ 'ਚ ਪਾ ਲਿਆ ਜਾਵੇ। ਪਰ ਜਦੋਂ ਅਦਾਲਤਾਂ ਨਿਗਰਾਨੀ ਕਰਦੀਆਂ ਨੇ ਅਜਿਹੇ ਕੇਸਾਂ ਦੀਆਂ, ਤਾਂ ਫਿਰ ਪੁਲਿਸ ਅਧਿਕਾਰੀਆਂ ਨੂੰ, ਸੰਬੰਧਿਤ ਜਿਹੜੇ ਮਾੜੇ ਪੁਲਿਸ ਅਫਸਰ ਹੁੰਦੇ ਨੇ ਜਾਂ ਮੁਲਾਜ਼ਮ ਹੁੰਦੇ ਨੇ, ਉਹਨਾਂ ਨੂੰ ਫਿਰ ਮੂੰਹ ਦੀ ਖਾਣੀ ਪੈਂਦੀ ਹੈ। ਅਜਿਹੇ ਕਈ ਕੇਸਾਂ ਦੇ ਵਿੱਚ ਦੇਖਿਆ ਗਿਆ। ਇਸ ਕੇਸ ਨਾਲ ਸੰਬੰਧਿਤ ਸਾਡੀ ਨਜ਼ਰ ਬਣੀ ਰਹੇਗੀ। ਕੋਸ਼ਿਸ਼ ਕਰਾਂਗੇ ਵਧੇਰੇ ਜਾਣਕਾਰੀ ਲਈ ਕਿ ਹੋਰ ਜਾਣਕਾਰੀ ਇਕੱਠੀ ਕਰਕੇ ਤੁਹਾਡੇ ਤੱਕ ਪਹੁੰਚਾਈ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।